ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News channel. ਅੱਜ ਮਹਾਨਗਰ ਬਠਿੰਡਾ ਵਿਖੇ ਭਗਵਾਨ ਸ੍ਰੀ ਪਰਸ਼ੂਰਾਮ ਚੈਰੀਟੇਬਲ ਟਰਸਟ ਬਠਿੰਡਾ ਵੱਲੋਂ ਅਕਸ਼ੇ ਤ੍ਰਿਤੀਆ ਦਿਵਸ ਤੇ ਭਗਵਾਨ ਸ੍ਰੀ ਪਰਸ਼ੂਰਾਮ ਜੀ ਦਾ ਜਨਮ ਦਿਵਸ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਹਿਰ ਵਾਸੀਆਂ ਵੱਲੋਂ ਭਜਨ ਕੀਰਤਨ ਕਰਕੇ ਭਗਵਾਨ ਸ੍ਰੀ ਪਰਸ਼ੂਰਾਮ ਜੀ ਦਾ ਗੁਣਗਾਨ ਕੀਤਾ ਗਿਆ। ਦੱਸ ਦੇਈਏ ਕਿ ਮਹਾਨਗਰ ਬਠਿੰਡਾ ਵਿੱਚ ਭਗਵਾਨ ਪਰਸ਼ੂਰਾਮ ਜੀ ਦਾ ਮੰਦਰ ਵੀ ਬਣਾਇਆ ਜਾ ਰਿਹਾ ਹੈ, ਜਿੱਥੇ ਆਉਣ ਵਾਲੇ ਥੋੜੇ ਦਿਨਾਂ ਤੱਕ ਭਗਵਾਨ ਪਰਸ਼ੂਰਾਮ ਜੀ ਦੀ ਮੂਰਤੀ ਸਥਾਪਨਾ ਕੀਤੀ ਜਾਣੀ ਹੈ। ਇਹ ਮੰਦਰ ਬ੍ਰਾਹਮਣ ਸਮਾਜ ਅਤੇ ਸਮੂਹ ਮਹਾਨਗਰ ਬਠਿੰਡਾ ਵਾਸੀਆਂ ਦੇ ਸਹਿਯੋਗ ਨਾਲ ਬਣ ਰਿਹਾ ਹੈ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਜੈ। ਭਗਵਾਨ ਸ਼੍ਰੀ ਪਰਸ਼ੂਰਾਮ ਚੈਰੀਟੇਬਲ ਟਰਸਟ ਬਠਿੰਡਾ ਵੱਲੋਂ ਅੱਜ ਅਕਸ਼ੈ ਤ੍ਰਿਤੀਆ ਦਿਵਸ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਚੈਰੀਟੇਬਲ ਟਰਸਟ ਦੇ ਵੱਲੋਂ ਬੜੇ ਹੀ ਹਰਸ਼ੋੱਲਾਸ ਨਾਲ ਉਹਨਾਂ ਦਾ ਜਨਮ ਦਿਨ ਮਹੋਤਸਵ ਮਨਾਇਆ ਗਿਆ। ਟਰਸਟੀ ਸਾਰੇ ਜਿੰਨੇ ਵੀ ਬੈਠੇ ਹੈ, ਇਕੱਠੇ ਹੋ ਕੇ ਇਹ ਸੰਕਲਪ ਲੈ ਰਹੇ ਨੇ ਕਿ ਆਉਣ ਵਾਲੇ ਥੋੜੇ ਹੀ ਦਿਨਾਂ 'ਚ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਮੂਰਤੀ ਸਥਾਪਿਤ ਹੋਊਗੀ ਤੇ ਅਗਲਾ ਕੰਮ ਜਿਹੜਾ ਹੈ ਉਹ ਤਰਤੀਬਵਾਰ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ।
ਇਹ ਪ੍ਰੋਗਰਾਮ ਕਿੱਥੇ ਤੇ ਕਿਹਨੇ ਕਰਾਇਆ ਸੀ?
ਇਹ ਪ੍ਰੋਗਰਾਮ ਸ਼ਹਿਰ ਨਗਰ ਦੇ, ਮਹਾਨਗਰ ਦੇ ਸਾਰੇ ਹੀ ਸਾਥੀਆਂ ਦਾ, ਬ੍ਰਾਹਮਣਾਂ ਦਾ ਇੱਕ ਸਮੂਹ ਹੈ, ਜਿਨ੍ਹਾਂ ਦੇ ਵਿੱਚ 80 ਦੇ ਲਗਭਗ ਟਰਸਟੀ ਹਨ ਤੇ ਅਸੀਂ ਇਹ ਸੋਚਦੇ ਹਾਂ ਕਿ ਇਹ 101 ਹੋਣੇ ਚਾਹੀਦੇ ਆ। ਇਹ ਸਾਰੇ ਹੀ ਟਰਸਟੀਗਣ ਬਠਿੰਡਾ ਮਹਾਨਗਰ ਦੇ ਨਿਵਾਸੀ ਹਨ।